ਸਰ, ਇੱਥੇ ਘੱਟੋ ਘੱਟ 8 ਜਾਂ 10 ਵਾਰਦਾਤਾਂ ਹੋ ਚੁੱਕੀਆਂ।
ਕਿੰਨੇ ਦਿਨਾਂ 'ਚ?
ਪਿਛਲੇ ਇੱਕ ਮਹੀਨੇ ਦੇ ਵਿੱਚ।
ਤੇ ਇਸ ਲਈ ਅਸੀਂ ਇੱਥੇ ਬਿਲਕੁਲ ਵੀ ਸੇਫ ਨਹੀਂ ਆ, ਕਿਉਂਕਿ ਪਤਾ ਨਹੀਂ ਇੱਥੇ ਸਾਡੇ ਨਾਲ ਕੁਝ ਵੀ ਹਾਦਸਾ ਹੋ ਸਕਦਾ।
ਜਿਸ ਤਰ੍ਹਾਂ ਆਪਣਾ ਇੱਥੇ ਪਹੁੰਚਿਆ ਸਕੂਲ ਤੋਂ ਥੋੜੀ ਜਿਹੀ ਅੱਗੇ, ਜਿੱਥੇ ਉਹਨੂੰ ਪਤਾ ਕੈਮਰਾ ਨਹੀਂ ਹੁੰਦਾ, ਉੱਥੇ ਹੀ ਹਾਦਸਾ ਹੁੰਦਾ।
ਪੁਲਿਸ ਨੂੰ ਰੈਗੂਲਰ ਇਨਫੋਰਮ ਕਰ ਚੁੱਕੇ ਹਾਂ, ਕੰਪਲੇਂਟਸ ਕੀਤੀਆਂ ਨੇ, ਬਟ ਉਹ ਕੰਪਲੇਂਟਸ ਐਡਰੈਸ ਨਹੀਂ ਹੋ ਰਹੀਆਂ। ਸਾਡੀ ਫੈਮਲੀਜ਼ ਦੇ ਵਿੱਚ ਸਾਡੇ ਈਵਨ ਦੋ ਕਿ ਇੱਥੇ 12 ਨੰਬਰ ਘਰ ਪੈਂਦਾ, ਉਹਦੇ 'ਚ ਦਿਨ ਦਿਹਾੜੇ 5 ਵਜੇ ਚੋਰੀ ਹੋਈ।
ਬਿਲਕੁਲ ਡਰ ਲੱਗਦਾ ਜੀ, ਅਸੀਂ ਆਪਣੇ ਆਪ ਨਹੀਂ ਜਾ ਸਕਦੇ ਔਰ ਨਾ ਅਸੀਂ ਕਾਇਨੈਟਿਕ ਤੇ ਲੇਡੀਜ਼ ਕੱਲੀਆਂ ਜਾ ਸਕਦੇ ਹਾਂ, ਕਿਉਂਕਿ ਸਾਨੂੰ ਸੇਫਟੀ ਨਹੀਂ ਮਹਿਸੂਸ ਹੁੰਦੀ।
ਹਾਊਸ ਵਾਈਫ ਹੈਗੇ ਆ, ਕਈ ਵਾਰੀ ਇਕੱਲੇ ਜਾਣਾ ਹੁੰਦਾ ਹੈ ਸਕੂਟੀ ਲੈ ਕੇ। ਕਦੀ ਵੀ ਅਸੀਂ ਕਿਸੇ ਟਾਈਮ ਵੀ ਸੇਫ ਨਹੀਂ ਹੈ, ਨਾ ਦੁਪਹਿਰ ਨੂੰ ਜਾ ਸਕਦੇ ਹਾਂ, ਨਾ ਸ਼ਾਮ ਨੂੰ ਜਾ ਸਕਦੇ ਹਾਂ।
ਪੰਜਾਬ ਸਰਕਾਰ ਵੱਲੋਂ ਸੁਰੱਖਿਆ ਦੇ ਵਾਅਦੇ ਕੀਤੇ ਜਾਂਦੇ ਨੇ ਕਿ ਸੂਬੇ ਦੇ ਵਿੱਚ ਲਾਅ ਐਂਡ ਆਰਡਰ ਮਹਿਫੂਜ਼ ਹੈ, ਲੇਕਿਨ ਅੱਜ ਅਸੀਂ ਅੰਮ੍ਰਿਤਸਰ ਦੇ ਲੋਹਾਰਕਾ ਰੋਡ ਦੀ ਕੈਂਬਰਿਜ ਕਾਲੋਨੀ ਦੇ ਬਾਹਰ ਖੜੇ ਹਾਂ, ਜਿੱਥੇ ਕਿ ਪਰਿਵਾਰ ਅੱਜ ਸਾਰੇ ਇਕੱਤਰ ਹੋਏ ਨੇ। ਦਰਅਸਲ ਪਰਿਵਾਰਕ ਮੈਂਬਰ ਮਹਿਫੂਜ਼ ਨਹੀਂ ਨੇ। ਜਦੋਂ ਵੀ ਇਹ ਘਰ ਨੂੰ ਆਉਂਦੇ ਨੇ ਤਾਂ ਕੋਈ ਨਾ ਕੋਈ, ਹਰ ਰੋਜ਼ ਇੱਕ ਵਿਅਕਤੀ ਕੋਈ ਨਾ ਕੋਈ ਵਾਰਦਾਤ ਦਾ ਸ਼ਿਕਾਰ ਹੁੰਦਾ ਹੈ। ਤਾਂ ਅੱਜ ਖੜੇ ਹੋ ਕੇ ਲੋਕ ਬਾਹਰ ਆਏ ਨੇ, ਕਿਉਂਕਿ ਇਹ ਲੋਕ ਪ੍ਰੋਟੈਸਟ ਨਹੀਂ ਕਰ ਸਕਦੇ, ਲੇਕਿਨ ਇੱਕ ਜੈਂਟਲ ਤਰੀਕੇ ਦੇ ਨਾਲ ਆਪਣਾ ਰੋਸ ਜ਼ਾਹਰ ਕਰਨ ਵਾਸਤੇ ਅੱਜ ਇੱਥੇ ਸਾਰੇ ਇਕੱਤਰ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਸਭ ਚੰਗੇ ਪਰਿਵਾਰ ਤੋਂ ਤਾਲੁਕ ਰੱਖਦੇ ਨੇ, ਲੇਕਿਨ ਹਾਦਸਿਆਂ ਦਾ ਕਾਰਨ ਇਹ ਹੈ ਕਿ ਜਦੋਂ ਵੀ ਆਪਣੇ ਘਰ ਦੇ ਬਾਹਰ ਨਿਕਲਦੇ ਨੇ ਤਾਂ ਉਸ ਨਾਲ ਕੋਈ ਨਾ ਕੋਈ ਹਾਦਸਾ ਵਾਪਰ ਜਾਂਦਾ ਹੈ। ਤਾਂ ਇਹ ਕੁਝ ਲੋਕਾਂ ਨਾਲ ਗੱਲਬਾਤ ਕਰਾਂਗੇ। ਮੈਡਮ, ਕੀ ਹੁੰਦਾ ਕੀ ਹੈ ਜਦੋਂ ਤੁਸੀਂ ਆਉਂਦੇ ਹੋ? ਕਿੰਨੀਆਂ ਕੁ ਵਾਰਦਾਤਾਂ ਹੋ ਚੁੱਕੀਆਂ ਨੇ?
ਸਰ, ਇੱਥੇ ਘੱਟੋ ਘੱਟ 8 ਜਾਂ 10 ਵਾਰਦਾਤਾਂ ਹੋ ਚੁੱਕੀਆਂ।
ਕਿੰਨੇ ਦਿਨਾਂ 'ਚ?
ਪਿਛਲੇ ਇੱਕ ਮਹੀਨੇ ਦੇ ਵਿੱਚ।
ਜੀ, ਕੀ ਹੁੰਦਾ ਕੀ ਹੈ?
ਜਿਸ ਤਰ੍ਹਾਂ ਹੀ 7:30 ਵਜੇ ਦੇ ਇੱਥੇ ਕੋਈ ਨਾ ਕੋਈ ਦੋ ਬੰਦੇ ਆ ਜਾਂ ਗੱਡੀ ਆਂਦੀ ਹੈ ਜਾਂ ਕੋਈ ਬਾਈਕ ਆਂਦੀ ਹੈ, ਜਿਹੜਾ ਕੋਈ ਆਂਦਾ ਉਹਨੂੰ ਲੁੱਟਦੇ ਆ, ਚਾਕੂ ਮਾਰਦੇ, ਪਹਿਲੇ ਬੰਦੂਕ ਦਿਖਾਉਂਦੇ ਆ, ਉਸ ਤੋਂ ਬਾਅਦ ਉਹਨੂੰ ਚਾਕੂ ਦਿਖਾ ਕੇ ਤੇ ਉਹਦੇ ਕੋਲੋਂ ਜੋ ਪੈਸਾ ਹੈ, ਮੋਬਾਈਲ ਹੈ, ਜੋ ਵੀ ਚੀਜ਼ ਉਹਦੀ ਖੋਹ ਕੇ ਲੈ ਜਾਂਦੇ ਆ।
ਤੁਹਾਡੇ ਨਾਲ ਕੀ ਹੋਇਆ?
ਸਾਡਾ ਬੇਟੀ ਕੇਕ ਲਗਾਉਂਦੀ ਹੈ ਉੱਥੇ ਰਣਜੀਤ ਐਵਨਿਊ, ਉਹ ਆਈ ਸੀ, ਉਹਦਾ ਡਰਾਈਵਰ ਆਂਦਾ, ਉਹਨੂੰ ਲੈ ਕੇ ਜਾਂਦਾ। ਡਰਾਈਵਰ ਨੂੰ ਛੋੜ ਕੇ ਵਾਪਸ ਜਾ ਰਹੇ ਸੀ, ਉਹਦੀ ਈ ਰਿਕਸ਼ਾ ਸੀ ਉਹਦੇ ਨਾਲ, ਤੇ ਉਹ ਜਿਸ ਤਰ੍ਹਾਂ ਆਪਣਾ ਇੱਥੇ ਪਹੁੰਚਿਆ ਸਕੂਲ ਤੋਂ ਥੋੜੀ ਜਿਹੀ ਅੱਗੇ, ਜਿੱਥੇ ਉਹਨੂੰ ਪਤਾ ਕੈਮਰਾ ਨਹੀਂ ਹੁੰਦਾ, ਉੱਥੇ ਹੀ ਹਾਦਸਾ ਹੁੰਦਾ ਜਦੋਂ ਵੀ ਹੁੰਦਾ।
ਮੈਮ, ਕੀ ਹੋਇਆ ਤੁਹਾਡੇ ਨਾਲ? ਤੁਸੀਂ ਆ ਰਹੇ
मैं तो घर आ गई थी, ड्राइवर मुझे छोड़ के वापस अपने घर जा रहा था, अपनी ई रिक्शा पे था, तो उसको दो लोगों ने पकड़ के नाइफ भी मारा, उससे पैसे वैसे भी खींच लिए सब।
ਤਾਂ ਤੁਸੀਂ ਵੇਖ ਸਕਦੇ ਹੋ ਕਿ ਹਰ ਕਿਸੇ ਨਾਲ, ਤੁਹਾਡੇ ਨਾਲ ਕੀ ਹਾਦਸਾ ਵਾਪਰਿਆ ਜੀ? ਕੀ ਹੋਇਆ ਤੁਹਾਡੇ ਨਾਲ?
ਮੈਂ ਸਕੂਲ ਤੋਂ ਆ ਰਹੀ ਸੀ, ਦੁਪਹਿਰ ਦੇ 2 ਵਜੇ ਦਾ ਟਾਈਮ ਸੀ, ਲੇਕਿਨ ਅੱਗੇ ਤੋਂ ਦੋ ਬਾਈਕ ਤੇ ਲੜਕੇ ਆਏ ਜੋ ਕਿ ਦੂਸਰੀ ਸਾਈਡ ਤੋਂ, ਉਹਨਾਂ ਨੇ ਆ ਕੇ ਰੋਕਿਆ। ਜੇ ਰੋਕਣ ਦੀ ਵਜ੍ਹਾ ਦੇ ਨਾਲ ਮੈਂ ਘਬਰਾ ਵੀ ਗਈ, ਡਰ ਵੀ ਗਈ ਕਿ ਇਹ ਬਣਿਆ ਕੀ। ਤੇ ਇਸ ਲਈ ਅਸੀਂ ਇੱਥੇ ਬਿਲਕੁਲ ਵੀ ਸੇਫ ਨਹੀਂ ਆ, ਕਿਉਂਕਿ ਪਤਾ ਨਹੀਂ ਇੱਥੇ ਸਾਡੇ ਨਾਲ ਕੁਝ ਵੀ ਹਾਦਸਾ ਹੋ ਸਕਦਾ ਹੈ, ਕਿਉਂਕਿ ਬਾਈਕ ਤੋਂ ਅੱਗੇ ਆ ਕੇ ਰਸਤਾ ਰੋਕ ਲੈਣਾ, ਪਰਸ ਵੀ ਛੀਨ
ਸੜਕ, ਸਰੇਆਮ ਸੜਕ ਤੇ ਰੋਕ। ਤਾਂ ਬਿਲਕੁਲ ਤੁਹਾਨੂੰ ਸੜਕ ਵੀ ਸਾਂਝੀ ਕਰ ਰਹੇ ਹਾਂ। ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਹ ਸੜਕ ਇੱਕ ਵਗਦੀ ਸੜਕ ਹੈ ਔਰ ਕਈ ਪਿੰਡਾਂ ਦੇ ਨਾਲ ਇਹ ਸੜਕ ਕਨੈਕਟ ਕਰਦੀ ਹੈ, ਲੇਕਿਨ ਐਸੇ ਸੜਕ ਦੇ ਉੱਤੇ ਸ਼ਰੇਆਮ ਦਿਨ ਦਿਹਾੜੇ ਲੋਕ ਜਿਹੜੇ ਨੇ ਰੋਕ ਲੈਂਦੇ ਨੇ ਤੇ ਇੱਥੇ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ। ਔਰ ਇਹ ਤੁਹਾਨੂੰ ਦਿਖਾ ਰਹੇ ਹਾਂ ਤਸਵੀਰ ਅਸੀਂ ਉਹ ਸੜਕ ਦੀ ਹੈ। ਤਾਂ ਕੁਝ ਹੋਰ ਸਥਾਨਕ ਲੋਕ ਸਾਡੇ ਨਾਲ ਮੌਜੂਦ ਨੇ। ਸਰ, ਕੀ ਹੁੰਦਾ ਕੀ ਹੈ? ਤੁਸੀਂ ਆਏ, ਤੁਹਾਡੇ ਨਾਲ ਕੀ ਹਾਦਸਾ ਵਾਪਰਿਆ?
ਸਰ, ਐਕਚੁਅਲੀ ਕੀ ਹੈ, ਕੱਲ ਸ਼ਾਮ ਦੀ ਇਹ ਗੱਲ ਹੈ, ਮੈਂ ਆ ਰਿਹਾ ਸੀਗਾ ਉਧਰੋਂ ਨਾ, ਤੇ ਉਧਰੋਂ ਮੀਰਾਕੋਟ ਵਾਲੀ ਸਾਈਡ ਤੋਂ ਲੜਕੇ ਆਏ ਸੀ। ਇਸ ਕੈਂਬਰਿਜ ਸਕੂਲ ਤੋਂ ਲੈ ਕੇ ਅੱਗੇ ਤੱਕ ਨਾ ਕੋਈ ਕੈਮਰਾ ਕਵਰੇਜ ਨਹੀਂ ਹੈਗੀ, ਨਾ ਸਰਵੇਲੈਂਸ ਹੈਗਾ, ਨਾ ਲਾਈਟ ਹੈਗੀ ਹੈ, ਨਾ ਕੋਈ ਪੁਲਿਸ ਪੋਸਟ ਹੈਗੀ ਹੈ। ਉਹਨਾਂ ਨੂੰ ਪਤਾ ਕਿ ਅੱਗੇ ਦਾ ਪੂਰਾ ਏਰੀਆ ਜਿਹੜਾ ਹੈਗਾ ਖਾਲੀ ਹੈਗਾ।
ਉਹ ਹਮੇਸ਼ਾ ਜਿੰਨੀਆਂ ਵਾਰਦਾਤਾਂ ਹੁੰਦੀਆਂ, ਉੱਧਰਲੀ ਸਾਈਡ ਤੇ ਹੁੰਦੀਆਂ।
ਐਸੇ ਸੜਕ ਤੇ।
ਹਾਂਜੀ, ਔਰ ਅਸੀਂ ਪੁਲਿਸ ਨੂੰ ਰੈਗੂਲਰ ਇਨਫੋਰਮ ਕਰ ਚੁੱਕੇ ਹਾਂ, ਕੰਪਲੇਂਟਸ ਕੀਤੀਆਂ ਨੇ, ਬਟ ਉਹ ਕੰਪਲੇਂਟਸ ਐਡਰੈਸ ਨਹੀਂ ਹੋ ਰਹੀਆਂ। ਸਾਡੀ ਫੈਮਲੀਜ਼ ਦੇ ਵਿੱਚ ਸਾਡੇ, ਈਵਨ ਦੋ ਕਿ ਇੱਥੇ 12 ਨੰਬਰ ਘਰ ਪੈਂਦਾ, ਉਹਦੇ 'ਚ ਦਿਨ ਦਿਹਾੜੇ 5 ਵਜੇ ਚੋਰੀ ਹੋਈ, ਪੁਲਿਸ ਆਈ ਹੀ ਨਹੀਂ। ਇੱਥੇ ਹੀ ਕੰਪਲੇਂਟ ਕੀਤੀ, ਪੁਲਿਸ ਆਈ ਹੀ ਨਹੀਂ। ਸਾਡੇ ਇਹਨਾਂ ਨਾਲ ਵਾਰਦਾਤ ਹੋਈ, ਤਦ ਜਾ ਕੇ ਰਾਤੀ ਆਏ। ਮਤਲਬ ਪੀਸੀਆਰ ਵੀ ਕਿਹਾ ਸੀ ਉਹਨਾਂ ਨੂੰ, ਡੀਐਸਪੀ ਸਾਹਿਬ ਨੇ, ਉਹਨਾਂ ਨੇ ਪੋਸਟ ਵੀ ਕੀਤਾ ਕਿ ਪੀਸੀਆਰ ਇੱਥੇ ਲਗਾਈ ਜਾਵੇ, ਬਟ ਪੀਸੀਆਰ ਨੇ ਅੱਜ ਦਿਨ ਤੱਕ ਇੱਕ ਚੱਕਰ ਨਹੀਂ ਲਗਾਇਆ।
ਤਾਂ ਬਿਲਕੁਲ, ਮੈਮ, ਕੀ ਕਹਿਣਾ ਚਾਹੋਗੇ, ਕੀ ਦਿੱਕਤ ਆਈ ਤੁਹਾਨੂੰ?
ਸਾਡਾ ਇੱਕ ਘਰ ਛੱਡ ਕੇ ਨੇਬਰ ਰਹਿੰਦੇ ਸੀ, ਉਹ ਛੱਡ ਕੇ ਚਲੇ ਗਏ। ਐਸੇ ਕਾਰਨ ਉਹਨਾਂ ਨਾਲ ਦੋ ਤਿੰਨ ਵਾਰਦਾਤਾਂ ਹੋ ਚੁੱਕੀਆਂ। ਉਹਨਾਂ ਦੇ ਤੇ ਨੱਕ ਦੀ ਹੱਡੀ ਵੀ ਤੋੜ ਗਏ ਸੀ, ਹਮਲਾ ਉਹਨਾਂ ਤੇ ਦੋ ਤਿੰਨ ਵਾਰੀ ਹੋਇਆ। ਐਸੇ ਗੱਲ ਤੋਂ ਤੰਗ ਹੋ ਕੇ ਉਹ ਛੱਡ ਕੇ ਹੀ ਚਲੇ ਗਏ ਆ।
ਮੈਮ, ਡਰ ਲੱਗਦਾ ਘਰੋਂ ਨਿਕਲਦੇ ਵਕਤ?
ਬਿਲਕੁਲ ਡਰ ਲੱਗਦਾ ਜੀ। ਅਸੀਂ ਆਪਣੇ ਆਪ ਨਹੀਂ ਜਾ ਸਕਦੇ ਔਰ ਨਾ ਅਸੀਂ ਕਾਇਨੈਟਿਕ ਤੇ ਲੇਡੀਜ਼ ਕੱਲੀਆਂ ਜਾ ਸਕਦੇ ਹਾਂ, ਕਿਉਂਕਿ ਸਾਨੂੰ ਸੇਫਟੀ ਨਹੀਂ ਮਹਿਸੂਸ ਹੁੰਦੀ ਔਰ ਕੋਈ ਸੁਣਵਾਈ ਨਹੀਂ ਹੁੰਦੀ। ਕੋਈ ਪੁਲਿਸ ਵਾਲਾ ਇੱਥੇ ਨਹੀਂ ਆਂਦਾ। ਜਿੰਨੇ ਮਰਜ਼ੀ ਫੋਨ ਕਰ ਲਓ, ਕੋਈ ਨਹੀਂ ਸੁਣਦਾ।
ਸਰਕਾਰ ਤੇ ਦਾਅਵੇ ਕਰਦੀ ਸੁਰੱਖਿਆ ਤੰਤਰ ਮਜ਼ਬੂਤ ਹੈ।
ਸਿਰਫ ਦਾਅਵੇ ਹੀ ਹੈ, ਝੂਠੇ ਦਾਅਵੇ ਹੀ ਹੈਗੇ ਆ। ਔਰ ਇੱਥੇ ਲਾਈਟ ਦੀ ਵੀ ਉਨੀ ਪ੍ਰੋਬਲਮ ਹੈ ਔਰ ਲਾਈਟ ਦੀ ਵੀ ਇੰਨੀ ਪ੍ਰੋਬਲਮ ਹੈ ਕਿ ਪੂਰੀ ਪੂਰੀ ਰਾਤ ਅਗਰ ਲਾਈਟ ਚਲੀ ਜਾਏਗੀ ਤਾਂ ਨਹੀਂ ਆਏਗੀ।
ਟੈਕਸ ਦਿੰਦੇ ਹੋ?
ਕੋਈ ਬਿਲਕੁਲ ਦਿੰਦੇ ਆ ਜੀ।
ਗੁੱਡ ਟੈਕਸ ਪੇਅਰ ਹੋ?
ਜੀ।
ਤਾਂ ਇਹ ਟੈਕਸ ਦੇਣ ਵਾਲੇ ਲੋਕਾਂ ਦਾ ਹਾਲਾਤ ਹੈ, ਤੁਹਾਡੇ ਨਾਲ ਸਾਂਝਾ ਕਰਿਆ। ਕੁਝ ਹੋਰ ਲੋਕ ਨੇ। ਮੈਡਮ, ਕੀ ਹੈ, ਕੀ ਦਿੱਕਤ?
ਦਿੱਕਤ ਸਰ ਇਹੀ ਹੈ ਕਿ ਅਸੀਂ ਜਿਸ ਤਰ੍ਹਾਂ ਹੁਣ ਹਾਊਸ ਵਾਈਫ ਹੈਗੇ ਆ, ਕਈ ਵਾਰੀ ਇਕੱਲੇ ਜਾਣਾ ਹੁੰਦਾ ਹੈ ਸਕੂਟੀ ਲੈ ਕੇ, ਕਦੀ ਵੀ ਅਸੀਂ ਕਿਸੇ ਟਾਈਮ ਵੀ ਸੇਫ ਨਹੀਂ ਹੈ। ਨਾ ਦੁਪਹਿਰ ਨੂੰ ਜਾ ਸਕਦੇ ਹਾਂ, ਨਾ ਸ਼ਾਮ ਨੂੰ ਜਾ ਸਕਦੇ ਹਾਂ। ਕਿਸੇ ਵਕਤ ਵੀ ਕੋਈ ਵੀ ਹਮਲਾ ਹੋ ਸਕਦਾ। ਜੈਂਟਸ ਤੇ ਹੋ ਰਿਹਾ ਤੇ ਲੇਡੀਜ਼ ਨੂੰ ਤੇ ਵੈਸੇ ਹੀ ਜ਼ਿਆਦਾ ਜਲਦੀ ਕੁਝ ਵੀ ਕਰ ਸਕਦੇ।
ਕਿੰਨੇ ਕੁ ਅਟੈਕ ਹੋ ਚੁੱਕੇ ਆ ਇੱਥੇ ਤੱਕ?
ਇੱਥੇ ਕਾਫੀ, ਘੱਟ ਤੋਂ ਘੱਟ ਨਹੀਂ ਤੇ 8-10 ਤੇ ਅਸੀਂ ਇਹ ਇਸੇ ਮੰਥ ਦੇ ਵਿੱਚ ਵਿੱਚ ਸੁਣ ਲਿੱਤੀਆਂ ਹੋਈਆਂ ਸਾਰੀਆਂ ਵਾਰਦਾਤਾਂ।
ਤਾਂ ਬਿਲਕੁਲ, ਕੁਝ ਹੋਰ ਵੀ ਲੋਕ ਨੇ। ਸਰਦਾਰ ਜੀ, ਕੀ ਇਹ ਘਟਨਾ ਵਾਪਰੀ ਹੈ ਜੀ? ਲਗਾਤਾਰ ਤੁਸੀਂ ਅੱਜ ਇੱਥੇ ਇਕੱਤਰ ਹੋਏ ਹੋ, ਕੀ ਹੈ, ਕੀ ਮਸਲਾ?
ਇਹ ਬਿਲਕੁਲ ਹੀ ਸੇਫ ਨਹੀਂ ਸੜਕ। ਇੱਥੇ ਪਤਾ ਹੀ ਨਹੀਂ ਕਿਸ ਵੇਲੇ ਦਿਨ ਦੇ ਵਿੱਚ ਕਿਸ ਵੇਲੇ ਹਾਦਸਾ ਹੋ ਜਾਣਾ। ਹਰ ਬੰਦਾ ਆਉਣ ਜਾਣ ਲੱਗਿਆ ਇੱਥੇ ਡਰਦਾ ਹੈ। ਸਾਨੂੰ ਤੇ ਆਉਣਾ ਹੀ ਪੈਣਾ ਕਿਉਂਕਿ ਸਾਡੀ ਰਿਹਾਇਸ਼ ਇੱਥੇ ਹੈ। ਬਾਕੀ ਪੁਲਿਸ ਵਾਲਿਆਂ ਨੂੰ ਚਾਹੀਦਾ ਇੱਥੇ ਸਾਰੀ ਦਿਹਾੜੀ ਕੋਈ ਨਾ ਕੋਈ।
ਪੁਲਿਸ ਕੁਝ ਨਹੀਂ ਕਹਿੰਦੀ?
ਕਹਿਣਾ ਕੀ ਹੈ ਜੀ, ਹੋਵੇਗੀ ਤੇ ਕਹੇਗੀ ਨਾ।
ਪੁਲਿਸ ਨੂੰ ਸ਼ਿਕਾਇਤ ਕੀਤੀ ਜੀ ਕਿਸੇ ਨੇ ਤੁਹਾਡੇ ਚ?
ਕੰਪਲੇਂਟ ਕੀਤੀ।
ਹਾਂਜੀ।
ਅਜੇ ਕੱਲ੍ਹ ਹੀ ਅਜੇ।
ਹਾਂਜੀ।
ਸਵੇਰ ਦੇ ਅਸੀਂ ਗਏ, ਸ਼ਾਮੀ 5 ਵਜੇ ਤੱਕ ਥਾਣੇ ਲਗਾਇਆ। ਐਸਐਚਓ ਸਰ ਉਹ ਇਹੀ ਕਹਿੰਦੇ ਰਹੇ ਜੀ ਉੱਥੇ ਗਏ ਆ, ਕਿਤੇ ਗਏ ਹੋਏ ਆ, ਬਾਹਰ ਗਏ ਆ, ਆਂਦੇ ਆਂਦੇ ਆਂਦੇ। ਐਸਐਚਓ ਸਰ ਦਾ ਬਾਅਦ 'ਚ 3 ਵਜੇ ਫੋਨ ਆ ਗਿਆ, ਜੀ ਮੈਂ ਤੇ ਨਹੀਂ ਆ ਰਿਹਾ, ਤੁਸੀਂ ਰਿਪੋਰਟ ਲਿਖਾ ਜਾਓ। ਰਿਪੋਰਟ ਲਿਖਾਈ, ਡਾਇਰੀ ਨੰਬਰ ਬੜੀ ਮੁਸ਼ਕਲ ਨਾਲ ਮਿਲਿਆ, ਉਹ ਡਾਇਰੀ ਨੰਬਰ ਹੀ ਨਹੀਂ ਸੀ ਦੇ ਰਹੇ। ਇੱਕ ਭਈਆ ਨੇ ਪਹਿਲੇ ਵੀ ਰਿਪੋਰਟ ਲਿਖਾਈ ਸੀ, ਉਹਨਾਂ ਨੂੰ ਡਾਇਰੀ ਨੰਬਰ ਨਹੀਂ ਮਿਲਿਆ। ਉਹ ਵੀ ਕਹਿੰਦੇ ਰਹੇ ਮੇਰਾ ਡਾਇਰੀ ਨੰਬਰ ਦਿਓ।
ਹੁਣ ਕੀ ਕਰੋਗੇ ਜੇ ਨਹੀਂ ਹੱਲ ਹੋਇਆ ਤੇ ਤੁਹਾਡਾ ਨੈਕਸਟ ਸਟੈਪ ਕੀ ਹੈ? ਅਗਰ ਤੇ ਨਹੀਂ ਹੱਲ ਹੋਇਆ ਤੇ ਕੀ ਕਰੋਗੇ?
ਸਰ, ਫਿਰ ਜਿਸ ਤਰ੍ਹਾਂ ਸੜਕਾਂ ਤੇ ਲੋਕੀ ਉਤਰ ਜਾਂਦੇ ਨੇ, ਫਿਰ ਇਸੇ ਤਰ੍ਹਾਂ ਉਤਰਾਂਗੇ। ਕਿੰਨੇ ਦਿਨ ਨਹੀਂ ਸੁਣਵਾਈ ਹੋਏਗੀ? ਜਿਹੜਾ ਬਾਹਰ ਆ ਸਕਦਾ, ਕਲੋਨੀ ਦੇ ਅੰਦਰ ਵੀ ਆ ਸਕਦਾ। ਘਰ 'ਚ ਜਨਾਨੀਆਂ ਇਕੱਲੀਆਂ ਨੇ, ਸ਼ਰੇਆਮ ਦਿਨ ਦਿਹਾੜੇ ਜੇ ਬਾਹਰ ਸੜਕ ਤੇ ਹੋ ਸਕਦਾ ਤੇ ਘਰਾਂ 'ਚ ਉਹਨਾਂ ਨੂੰ ਵੜਨ ਦਾ ਕਾਹਦਾ ਡਰ ਹੋਏਗਾ? ਬੱਚੇ ਨਾਲ ਇੱਕ ਚੱਕਰ ਲਾਉਣ ਲੱਗੇ 10 ਵਾਰੀ ਸੋਚੀਦਾ। ਜਿਹੜਾ ਚੋਰੀ ਕਰ ਸਕਦਾ, ਉਹ ਬੱਚਾ ਚੁੱਕ ਸਕਦਾ, ਕੁਝ ਵੀ ਕਰ ਸਕਦਾ।
ਤਾਂ ਮਹਿਫੂਜ਼ ਨਹੀਂ ਹੈ?
ਬਿਲਕੁਲ ਹੀ ਜੀ। ਆਪਾਂ ਘਰ ਤੋਂ ਬਾਹਰ ਨਿਕਲਣ ਲੱਗੇ ਵੀ ਸੋਚੀਦਾ ਕਿ ਬੱਚੇ ਦੇ ਨਾਲ ਸੜਕ ਤੇ ਚੱਲਨੇ ਆ ਚੱਕਰ ਲਗਾਉਣ ਲਈ। ਇੱਕ ਕਲੋਨੀ ਦਾ ਚੱਕਰ ਲਾਣਾ ਔਖਾ ਹੋ ਗਿਆ, ਕਿਉਂਕਿ ਜਿਹੜਾ ਇੱਥੋਂ ਤੱਕ ਆ ਸਕਦਾ, ਉਹ ਕਲੋਨੀ ਦਾ ਗੇਟ ਨਹੀਂ ਪਾਰ ਕਰੇਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ, ਲੋਹਾਰਕਾ ਰੋਡ ਦੇ ਹਾਲਾਤ ਤੁਹਾਨੂੰ ਦੱਸ ਰਹੇ ਹਾਂ ਕਿ ਸੜਕਾਂ ਤੇ ਹਾਲਾਤ ਕੀ ਨੇ, ਕਿ ਦਿਨ ਦੇ ਵਕਤ ਲੋਕ ਨਿਕਲ ਨਹੀਂ ਪਾ ਰਹੇ।
ਇਹ ਦੇਖੋ, ਕੱਲ ਦਾ ਇੰਸੀਡੈਂਸ ਹੈਗਾ।
ਤੇ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਤਸਵੀਰ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਇਹ ਇੱਥੇ ਇਹ ਘਟਨਾਵਾਂ ਆਏ ਦਿਨ ਵਾਪਰਦੀਆਂ ਨੇ। ਤਾਂ ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਲੋਕ ਅੱਜ ਇਕੱਤਰ ਹੋਏ ਨੇ ਸਾਰੇ। ਉਹਨਾਂ ਨੇ ਕਿਹਾ ਅਸੀਂ ਚੰਗੇ ਟੈਕਸ ਪੇਅਰ ਹਾਂ, ਪੈਸਾ ਦਿੰਦੇ ਹਾਂ, ਟੈਕਸ ਦਿੰਦੇ ਹਾਂ, ਲੇਕਿਨ ਅਸੀਂ ਇੰਨੇ ਵੀ ਇਸ ਦੇਸ਼ 'ਚ ਇਸ ਵੇਲੇ ਆਜ਼ਾਦ ਨਹੀਂ ਹਾਂ ਕਿ ਅਸੀਂ ਜਾ ਕੇ ਆਪਣੇ ਘਰ ਦੇ ਬਾਹਰ ਜਾ ਸਕੀਏ ਔਰ ਸ਼ਾਮ ਦੇ ਵਕਤ ਜਾਂ ਦਿਨ ਦੇ ਵਕਤ ਕਿਸੇ ਵੇਲੇ ਵੀ ਜਾਣਾ ਹੁੰਦਾ ਹੈ ਤੇ ਅਸੀਂ ਕੋਈ ਨਾ ਕੋਈ ਹਾਦਸੇ ਦਾ ਸ਼ਿਕਾਰ ਹੁੰਦੇ ਹਾਂ। ਆਓ ਜਾਣਦੇ ਹਾਂ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ।
ਨਹੀਂ ਜੀ, ਸਾਡੇ ਨੌਲੇਜ ਦੇ ਵਿੱਚ ਇਹੋ ਜਿਹੀ ਗੱਲਬਾਤ ਨਹੀਂ। ਮੈਂ ਖੁਦ ਹੀ ਨਾਕਾ ਲਾਉਣਾ, ਖੁਦ ਹੀ ਮੈਂ ਇੱਥੇ ਆ ਕੇ ਪੈਟਰੋਲਿੰਗ ਕਰਦਾ ਜੀ। ਅੱਜ ਹੀ ਮੈਂ ਤੁਹਾਡੇ ਆਉਣ ਤੇ ਪਹਿਲੇ ਨਾਕਾ ਲਾ ਕੇ ਖੜਾ ਜੀ।
ਨਹੀਂ, ਪਰ ਉਹ ਕਲੋਨੀ ਵਾਲੇ ਕਹਿੰਦੇ ਕਿ ਸਾਡੇ ਨਾਲ ਲੁੱਟਾਂ ਹੋਈਆਂ, ਚੋਰੀਆਂ ਹੋਈਆਂ।
ਕਲੋਨੀ 'ਚ ਤੇ ਕੋਈ ਹੋਈ ਨਹੀਂ, ਨਾ ਮੈਨੂੰ ਇਹੋ ਜਿਹੀ ਕੋਈ ਆਪਣੇ ਕੰਪਲੇਂਟ ਆਈ ਆ ਵੀ ਸਾਡੇ ਘਰ ਕੋਈ ਪੈ ਗਿਆ ਜਾਂ ਸਾਡੇ ਗੇਟ ਅੱਗੇ ਆ ਗਿਆ ਕੋਈ ਜੀ। ਇਹੋ ਜਿਹੀ ਗੱਲਬਾਤ ਤੇ ਕੋਈ ਮੈਨੂੰ ਸਾਹਮਣੇ ਆਈ ਨਹੀਂ ਜੀ।
ਪੁਲਿਸ ਨੂੰ ਬਾਰ-ਬਾਰ ਕੰਪਲੇਂਟ ਦਿੱਤੀ, ਪਰ ਪੁਲਿਸ ਵੱਲੋਂ ਕੋਈ ਐਕਸ਼ਨ ਨਹੀਂ
ਇਹ ਜੀ ਇਹੀ ਕਹਿੰਦੇ ਆ ਵੀ 24 ਘੰਟੇ ਇੱਥੇ ਨਾਕਾ ਲਾ ਛੱਡੋ, 24 ਘੰਟੇ ਪੈਟਰੋਲਿੰਗ ਕਰੀ ਜਾਵੇ ਜੀ। ਆਪਾਂ ਹੁਣ ਮੈਂ ਚਾਰ ਪੰਜ ਏਰੀਆ ਉਹ ਵੀ ਦੇਖਣੇ ਆ, ਫਿਰ ਇੱਧਰ ਆਉਣਾ, ਹੁਣ 10 ਵਜੇ ਤੱਕ ਇੱਥੇ ਨਾਕਾ ਲਾ ਕੇ।
ਤੇ ਕੱਲ ਵੀ ਕਹਿੰਦੇ ਕਿ ਇੱਕ ਨੂੰ ਚਾਕੂ ਮਾਰ ਗਏ ਇੱਥੇ।
ਨਹੀਂ, ਸਾਡੇ ਕੋਲ ਕੋਈ ਕੰਪਲੇਂਟ ਨਹੀਂ ਆਈ ਚਾਕੂ ਦੀ ਜੀ।
ਸਰ, ਉਹਦੇ 'ਚ ਉਹਨਾਂ ਨੇ ਕਿਹਾ ਵੀ ਕੰਪਲੇਂਟ ਕਰਨ ਗਏ, ਉਹਨਾਂ ਨੇ ਕੰਪਲੇਂਟ ਨਹੀਂ ਲਿੱਤੀ, ਉਹ ਕਹਿੰਦੇ ਅਸੀਂ ਐਕਸ਼ਨ ਲੈ ਲਾਂਗੇ, ਕੰਪਲੇਂਟ ਕਰਨ ਦੀ ਲੋੜ ਨਹੀਂ ਹੈਗੀ।
ਨਹੀਂ ਜੀ, ਸਾਨੂੰ ਦੱਸਣਾ ਆ ਕੇ ਕਿਹੜਾ ਬੰਦਾ, ਜਾਂ ਦੱਸ ਦੇਣ ਮੈਨੂੰ ਆ ਕੇ ਵੀ ਕੰਪਲੇਂਟ ਕਿਹਨੇ ਨਹੀਂ ਲਈ ਜਾਂ।
ਵੀਡੀਓ ਵੀ ਉਹਨਾਂ ਵੱਲੋਂ ਵਿਖਾਈ ਗਈ, ਬੰਦੇ ਦੇ ਬਾਂਹ ਦੇ ਉੱਤੇ ਉਹ ਹਥਿਆਰ ਨਾਲ ਵਾਰ ਕੀਤਾ ਗਿਆ, ਉਸ ਤੋਂ ਬਾਅਦ ਉਹਨਾਂ ਨਾਲ ਲੁੱਟ ਹੋਈ ਆ।
ਨਾ ਮੇਰੇ ਕੋਲ ਕੋਈ ਕੰਪਲੇਂਟ ਨਾਕੇ ਤੇ ਆਈ ਆ, ਨਾ ਮੇਰੇ ਥਾਣੇ ਗਿਆ, ਨਾ ਕਿ ਆਈਓ ਨੂੰ ਕੰਪਲੇਂਟ
ਫਿਰ ਵੀ ਜੇ ਜਾਂਚ ਕੀਤੀ ਜਾਏ, ਕਾਰਵਾਈ ਕੀਤੀ ਜਾਏਗੀ?
ਹਾਂਜੀ, ਕਾਰਵਾਈ ਕੀਤੀ ਜੀ, ਤਫਤੀਸ਼।
ਕਹਿੰਦੇ ਪੰਜ ਤੋਂ ਛੇ
ਇੱਕ ਮਿੰਟ ਲੋਕ ਨੇ। ਇੱਕ ਮਿੰਟ, ਕਾਰਵਾਈ ਕੀਤੀ ਜਾਏਗੀ ਜੇ ਕੋਈ ਬੰਦੇ ਫੜੇ?
ਹਾਂ, ਬਿਲਕੁਲ ਜੀ, ਕਰਾਂਗੇ, ਉਹਨਾਂ ਦੇ ਬਰਖਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਜਿਹੜੇ ਵਾਰਦਾਤਾਂ ਕਰਦੇ ਆ?
ਹਾਂਜੀ, ਹਾਂਜੀ।
ਠੀਕ।
ਬਾਕੀ ਹੁਣ ਵੀ ਚੈੱਕ ਕਰ ਰਹੇ ਆ ਆਪਾਂ, ਨਾਕਾ ਲਾਇਆ ਪਿਆ ਜੀ।
ਇੱਕ ਮਿੰਟ, ਇੱਕ ਮਿੰਟ। ਹਾਂਜੀ, ਹੁਣ ਕੀ ਕਰਦੇ ਪਏ ਜੇ?
ਹੁਣ ਵੀ ਇਹੀ ਹੈ ਜੀ, ਜਿਨ੍ਹਾਂ ਨੇ ਮੂੰਹ ਬੱਧੇ ਆ, ਬਿਨਾਂ ਨੰਬਰ ਆ, ਤਿੰਨ ਸਵਾਰੀਆਂ ਵਾਲੇ ਬੈਠੇ ਆ, ਇਹਨਾਂ ਨੂੰ ਡੱਕ ਕੇ ਆਪਾਂ ਬਤੌਰ ਚੈਕਿੰਗ ਕਰ ਰਹੇ ਹਾਂ ਜੀ।
ਤੇ ਕਾਰਵਾਈ ਕੀਤੀ ਜਾਏਗੀ?
ਜੇ ਕੋਈ ਇਹੋ ਜਿਹਾ ਅਨਸਰ, ਮਾੜਾ ਅਨਸਰ ਫੜਿਆ ਜਾਏ, ਕੋਈ ਹਥਿਆਰ ਵਾਲਾ, ਕੋਈ ਬਿਨਾਂ ਕਾਗਜ਼ਾਂ ਤੋਂ, ਤੇ ਬਣਦੀ ਕਾਰਵਾਈ ਕਾਨੂੰਨੀ ਕੀਤੀ ਜਾਏਗੀ।
ਇਲਾਕਾ ਰਿਮੋਟ ਹੈ ਥੋੜਾ ਜਿਹਾ ਜੀ ਇਹ?
ਨਹੀਂ, ਠੀਕ ਨਾਰਮਲ ਆ ਜੀ।
ਪਰ ਸਖਤੀ ਪੂਰੀ ਹੈਗੀ ਹੈ ਇੱਥੇ ਪੁਲਿਸ?
ਸਖਤੀ ਪੂਰੀ, ਸਖਤੀ ਪੂਰੀ ਵਰਤਣ ਰਹੇ ਹਾਂ ਜੀ।
ਤੇ ਥੱਲੇ ਹੋਰ ਵੀ ਸਖਤੀ ਕੀਤੀ ਜਾਏਗੀ?
ਸਖਤੀ ਮੇਰੇ ਆਪਣੇ ਮੁਲਾਜ਼ਮਾਂ ਨੂੰ ਪੂਰੀ ਤਰ੍ਹਾਂ ਬਰੀਫ ਕੀਤਾ ਵੀ ਸਖਤੀ ਜਿੰਨੀ ਵੀ ਹੁੰਦੀ ਹੈ, ਵੱਧ ਤੋਂ ਵੱਧ ਸਖਤੀ ਕਰਕੇ ਜਿਹੜੇ ਸ਼ਰਾਰਤੀ ਅਨਸਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜੀ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ।
ਤਾਂ ਤੁਸੀਂ ਦੇਖਿਆ ਕਿ ਇਸ ਮਾਮਲੇ ਦੇ ਵਿੱਚ ਜਿੱਥੇ ਕਿ ਪਰਿਵਾਰਕ ਮੈਂਬਰਾਂ ਵੱਲੋਂ ਆਪਣਾ ਗੁੱਸਾ ਜ਼ਾਹਰ ਕੀਤਾ ਜਾ ਰਿਹਾ ਹੈ, ਲੋਕ ਅੱਜ ਇਕੱਤਰ ਹੋਏ ਨੇ, ਲੇਕਿਨ ਦੂਸਰੇ ਪਾਸੇ ਪੁਲਿਸ ਜਿਹੜੀ ਹੈ ਉਹ ਇਹ ਕਹਿ ਰਹੀ ਹੈ ਕਿ ਇਸ ਮਾਮਲੇ 'ਚ ਕਾਰਵਾਈ ਕੀਤੀ ਜਾਏਗੀ, ਜਲਦੀ ਦੋਸ਼ੀਆਂ ਨੂੰ ਫੜਿਆ ਜਾਏਗਾ। ਲੇਕਿਨ ਵੱਡਾ ਸਵਾਲ ਹੈ ਕਿ ਆਖਿਰਕਾਰ ਸੁਰੱਖਿਆ ਕਿੱਥੇ ਹੈ, ਜਿੱਥੇ ਕਿ ਨਾਕਿਆਂ ਦੀ ਗੱਲ ਕੀਤੀ ਜਾ ਰਹੀ ਹੈ, ਕੜੇ ਸੁਰੱਖਿਆ ਪ੍ਰਬੰਧਾਂ ਦੀ ਗੱਲ ਕੀਤੀ ਜਾ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਸਾਰੇ ਪਾਸੇ ਸੀਆਰਪੀਐਫ ਲਗਾ ਦਿੱਤੀ ਗਈ ਹੈ, ਲੇਕਿਨ ਸ਼ਰੇਆਮ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤਾਂ ਹੋਣਾ ਪੁਲਿਸ ਤੰਤਰ ਤੇ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ। ਤੇ ਉਹ ਸਰਕਾਰ ਜਿਹੜੀ ਦਾਅਵੇ ਕਰਦੀ ਹੈ ਕਿ ਅਸੀਂ ਲੋਕਾਂ ਨੂੰ ਇੱਕ ਸੇਫ ਮਾਹੌਲ ਦੇ ਰਹੇ ਹਾਂ, ਤੇ ਉਹ ਸੇਫ ਮਾਹੌਲ ਦੀ ਇੱਕ ਤਸਵੀਰ ਤੁਹਾਡੇ ਨਾਲ ਅੱਜ ਅਸੀਂ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।